ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ। ਜਿਹੜੇ ਲੋਕ ਬੈੱਡ ਤੇ ਬੈਠ ਕੇ ਪਾਠ ਕਰਦੇ ਨੇ, ਉਹ ਇਹ ਕਥਾ ਨੂੰ ਧਿਆਨ ਨਾਲ ਸੁਣ ਲੈਣ। ਸਾਧ ਸੰਗਤ ਜੀ, ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ। ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ, ਬਾਬਾ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ sant_baba_ajit_singh_ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਦੇ ਤੇ ਆਪ ਜੀ ਦੇ ਪਰਿਵਾਰ ਤੇ ਰਵੇ। ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਬੈੱਡ ਤੇ ਬੈਠ ਕੇ ਪਾਠ ਕਰਦੇ ਹੋ, ਉਹ ਧਿਆਨ ਨਾਲ ਸੁਣ ਲਓ। ਜਿਵੇਂ ਸੋਫਾ, ਕੁਰਸੀ, ਬੈੱਡ ਜਾਂ ਮੰਜਾ, ਤੁਸੀਂ ਇਸ ਤੇ ਬੈਠ ਕੇ ਪਾਠ ਕਰਦੇ ਹੋ, ਕੀ ਇਹ ਠੀਕ ਹੈ? ਸਾਧ ਸੰਗਤ ਜੀ, ਜਾਂ ਫਿਰ ਮੋਬਾਈਲ ਤੋਂ ਪਾਠ ਕਰਨਾ ਸਹੀ ਗੱਲ ਹੈ ਜਾਂ ਗਲਤ ਗੱਲ ਹੈ? ਸਾਧ ਸੰਗਤ ਜੀ, ਇਹ ਸਭ ਗੁਰਸਿੱਖਾਂ, ਮਹਾਂਪੁਰਸ਼ਾਂ ਅਤੇ ਗੁਰੂਆਂ ਪਾਸੋਂ ਫਿਰ ਕਮਾਈ ਵਾਲੇ ਮਹਾਂਪੁਰਸ਼ਾਂ ਜੀ ਦੇ ਜੀਵਨ ਵਿੱਚੋਂ ਪ੍ਰਾਪਤ ਕੀਤੀ ਹੋਈ ਜਾਣਕਾਰੀ ਹੈ। ਸਾਧ ਸੰਗਤ ਜੀ, ਕੋਈ ਗਿਆਨੀ ਜਾਂ ਪ੍ਰਚਾਰਕ ਨਹੀਂ ਹਾਂ, ਬਸ ਇੱਕ ਨਿਮਾਣੀ ਜਿਹੀ ਕੋਸ਼ਿਸ਼ ਇਹੀ ਹੈ ਕਿ ਗੁਰੂ ਸਾਹਿਬਾਨ ਦੀ ਵੱਧ ਤੋਂ ਵੱਧ ਵਡਿਆਈ ਹੋ ਸਕੇ। ਸਾਧ ਸੰਗਤ ਜੀ, ਜਿਹੜੇ ਲੋਕ ਪਿਆਰ ਸਤਿਕਾਰ ਦੇ ਨਾਲ ਬਾਣੀ ਪੜ੍ਹਦੇ ਹਨ, ਉਹਨਾਂ ਦੇ ਮਨ ਵਿੱਚ ਇਹ ਵੀ ਸਵਾਲ ਹੁੰਦਾ ਹੈ ਕਿ ਪਾਠ ਕਿਸ ਮਰਿਆਦਾ ਦੇ ਨਾਲ ਕੀਤਾ ਜਾਵੇ। ਸਾਧ ਸੰਗਤ ਜੀ, ਜੋ ਪਾਠ ਕਰਨ ਦਾ ਫਲ ਵੱਧ ਤੋਂ ਵੱਧ ਪ੍ਰਾਪਤ ਹੋ ਸਕੇ। ਸਾਧ ਸੰਗਤ ਜੀ, ਹੁਣ ਕੋਈ ਇਹ ਨਾ ਸੋਚੇ ਕਿ ਜੇ ਕੋਈ ਸੋਫੇ ਤੇ ਬੈਠ ਕੇ ਪਾਠ ਕਰਦਾ ਹੈ ਤਾਂ ਉਹਨਾਂ ਨੂੰ ਪਾਠ ਦਾ ਫਲ ਨਹੀਂ ਮਿਲਦਾ। ਸਾਧ ਸੰਗਤ ਜੀ, ਕਿਉਂਕਿ ਬਾਣੀ ਨੇ ਤਾਂ ਆਪਣਾ ਅਸਰ ਕਰਨਾ ਹੀ ਹੈ।
ਪਰ ਸਾਧ ਸੰਗਤ ਜੀ, ਫਲ ਦਾ ਫਰਕ ਪੈ ਸਕਦਾ ਹੈ। ਸਾਧ ਸੰਗਤ ਜੀ, ਨਾਰਮਲੀ ਜੇ ਗੱਲ ਕਰੀਏ ਤਾਂ ਕਲਾਸ ਦੇ ਵਿੱਚ ਸਾਰੇ ਬੱਚਿਆਂ ਦੇ ਨੰਬਰ ਕਿਸੇ ਦੇ 90% ਆਉਂਦੇ ਹਨ ਤੇ ਕਿਸੇ ਦੇ 40% ਹੀ ਰਹਿ ਜਾਂਦੇ ਹਨ। ਸਾਧ ਸੰਗਤ ਜੀ, ਪਰ ਅਧਿਆਪਕ ਨੇ ਤਾਂ ਸਭ ਨੂੰ ਇੱਕੋ ਜਿਹੀ ਪੜ੍ਹਾਇਆ ਹੁੰਦਾ ਹੈ। ਸਾਧ ਸੰਗਤ ਜੀ, ਜਿਸ ਨੇ ਪੇਪਰ ਦਿੱਤਾ ਹੁੰਦਾ ਹੈ, ਉਸਦੇ ਨੰਬਰ ਤਾਂ ਆਉਣੇ ਹੀ ਹਨ, ਪਰ ਇਸ ਲਈ ਜਿਸ ਨੇ ਪਾਠ ਕੀਤਾ ਹੁੰਦਾ ਹੈ ਤਾਂ ਸਾਧ ਸੰਗਤ ਜੀ, ਉਸ ਨੂੰ ਫਲ ਵੀ ਬਹੁਤ ਮਿਲਦਾ ਹੈ। ਸਾਧ ਸੰਗਤ ਜੀ, ਕਿੰਨਾ ਫਲ ਮਿਲਦਾ ਹੈ, ਇਹ ਤਾਂ ਪਾਠ ਨੂੰ ਕਿੰਨੀ ਭਾਵਨਾ ਨਾਲ ਕੀਤਾ ਹੈ ਤੁਸੀਂ, ਕਿੰਨੇ ਆਨੰਦ ਦੇ ਨਾਲ ਅਤੇ ਕਿੰਨਾ ਵਾਹਿਗੁਰੂ ਦੇ ਵਿੱਚ ਸਮਰਪਿਤ ਹੋ ਕੇ ਕੀਤਾ ਹੈ। ਸਾਧ ਸੰਗਤ ਜੀ, ਇਹ ਤਾਂ ਤੁਹਾਡਾ ਪਾਠ ਹੀ ਤੇ ਵਾਹਿਗੁਰੂ ਜੀ ਹੀ ਤੁਹਾਨੂੰ ਕਿੰਨਾ ਫਲ ਦਿੰਦੇ ਹਨ। ਸਾਧ ਸੰਗਤ ਜੀ, ਇਹਨਾਂ ਗੱਲਾਂ ਤੇ ਡਿਪੈਂਡ ਕਰਦਾ ਹੈ। ਸਾਧ ਸੰਗਤ ਜੀ, ਚਾਹੇ ਪਾਠ ਲੰਮੇ ਪੈ ਕੇ ਵੀ ਕਰ ਲਵੋ, ਫਲ ਤਾਂ ਉਸਦਾ ਵੀ ਜ਼ਰੂਰ ਮਿਲਦਾ ਹੈ। ਪਰ ਹੁਣ ਇੱਕ ਸੋਚਣ ਵਾਲੀ ਗੱਲ ਹੈ ਕਿ ਲੰਮੇ ਪੈ ਕੇ ਪਾਠ ਹੁਣ ਕੌਣ ਕਰੇਗਾ, ਜਿਸ ਦਾ ਆਪਣੇ ਸਰੀਰ ਤੇ ਵੱਸ ਨਹੀਂ ਚੱਲਦਾ ਹੋਵੇ। ਸਾਧ ਸੰਗਤ ਜੀ, ਆਪਾਂ ਆਮ ਹੀ ਦੇਖਦੇ ਹਾਂ ਕਿ ਕਈ ਲੋਕ ਕਿਸੇ ਬਿਮਾਰੀ ਦੇ ਕਾਰਨ ਕੰਪਲੀਟਲੀ ਬੈੱਡ ਰੈਸਟ ਤੇ ਹੁੰਦੇ ਹਨ। ਸਾਧ ਸੰਗਤ ਜੀ, ਪਰ ਇੱਕ ਤੰਦਰੁਸਤ ਵਿਅਕਤੀ ਆਪਣੇ ਸਰੀਰ ਨੂੰ ਆਪਣੇ ਤਰੀਕੇ ਦੇ ਨਾਲ ਚਲਾ ਸਕਦਾ ਹੈ। ਸਾਧ ਸੰਗਤ ਜੀ, ਕਈ ਵਾਰ ਅਸੀਂ ਥੱਕੇ ਹੋਣ ਦੇ ਬਾਵਜੂਦ ਵੀ ਕੰਮ ਕਰੀ ਜਾਂਦੇ ਹਾਂ। ਸਾਧ ਸੰਗਤ ਜੀ, ਕਿ ਇਹ ਕੰਮ ਸਾਡੇ ਲਈ ਬਹੁਤ ਜ਼ਰੂਰੀ ਹੈ, ਪਰ ਸਾਧ ਸੰਗਤ ਜੀ, ਪਾਠ ਕਰਨ ਵੇਲੇ ਅਸੀਂ ਇਹ ਅਣਗਹਿਲੀ ਕਰ ਦਿੰਦੇ ਹਾਂ ਕਿ ਚਲੋ ਪਾਠ ਅਸੀਂ ਸੋਫੇ ਤੇ ਬੈਠ ਕੇ ਹੀ ਕਰ ਲੈਂਦੇ ਹਾਂ। ਪਰ ਸਾਧ ਸੰਗਤ ਜੀ, ਅੱਜ ਵੀ ਕਈ ਭਾਵਨਾ ਵਾਲੇ ਲੋਕ ਜਿਵੇਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਵਾਲੇ ਦਿਨ ਪੋਹ ਮਾਘ ਦੇ ਦਿਨਾਂ ਵਿੱਚ ਆਪਣਾ ਆਸਣ ਜ਼ਮੀਨ ਉੱਤੇ ਲਗਾ ਕੇ ਸੌਂਦੇ ਹਨ ਅਤੇ ਪਾਠ ਵੀ ਨੀਚੇ ਬੈਠ ਕੇ ਹੀ ਕਰਦੇ ਹਨ। ਸਾਧ ਸੰਗਤ ਜੀ, ਉਹ ਥੱਲੇ ਹੀ ਖਾਂਦੇ ਪੀਂਦੇ ਹਨ ਤੇ ਸੌਂਦੇ ਹਨ। ਸਾਧ ਸੰਗਤ ਜੀ, ਜਦੋਂ ਅਸੀਂ ਦਰਬਾਰ ਸਾਹਿਬ ਜਾਂਦੇ ਹਾਂ, ਅੱਜ ਵੀ ਅਕਾਲ ਤਖਤ ਦੇ ਅਤੇ ਜਦੋਂ ਸੱਚਖੰਡ ਵਿੱਚ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹਾਂ, ਤਾਂ ਇੱਕ ਗੱਲ ਦਾ ਜ਼ਰੂਰ ਖਿਆਲ ਰੱਖਿਆ ਕਰੋ। ਸਾਧ ਸੰਗਤ ਜੀ, ਅੱਜ ਵੀ ਜਿੱਥੇ ਗੁਰੂ ਸਾਹਿਬਾਨ ਵਿਰਾਜੇ ਹਨ, ਉੱਥੇ ਇੱਕ ਚਿੱਟੀ ਚਾਦਰ ਵਿਛਾਈ ਹੁੰਦੀ ਹੈ।
ਸਾਧ ਸੰਗਤ ਜੀ, ਉਹ ਗੁਰੂ ਅਰਜਨ ਪਾਤਸ਼ਾਹ ਜੀ ਦਾ ਆਸਣ ਲੱਗਿਆ ਹੋਇਆ ਹੈ। ਸਾਧ ਸੰਗਤ ਜੀ, ਜਦੋਂ ਪਹਿਲੀ ਵਾਰ ਪੋਥੀ ਸਾਹਿਬ ਦਾ ਪ੍ਰਕਾਸ਼ ਕੀਤਾ ਗਿਆ ਸੀ ਤਾਂ ਸਾਧ ਸੰਗਤ ਜੀ, ਬਾਬਾ ਬੁੱਢਾ ਜੀ ਨੂੰ ਤਾਂਬਿਆਂ ਤੇ ਬਿਠਾਇਆ ਗਿਆ ਸੀ। ਸਾਧ ਸੰਗਤ ਜੀ, ਪੰਜਵੇਂ ਪਾਤਸ਼ਾਹ ਜੀ ਨੂੰ ਵਚਨ ਕਰ ਦਿੱਤੇ ਗਏ ਸੀ ਕਿ ਪੋਥੀ ਪਰਮੇਸ਼ਰ ਕਾ ਖਾਨ ਹੈ। ਸਾਧ ਸੰਗਤ ਜੀ, ਬਚਨ ਕੀਤੇ ਸੀ ਕਿ ਪੋਥੀ ਪਰਮੇਸ਼ਰ ਕਾ ਖਾਨ ਹੈ। ਸਾਧ ਸੰਗਤ ਜੀ, ਅਤੇ ਆਪਣਾ ਆਸਣ ਹੇਠਾਂ ਲਗਾਉਣ ਦਾ ਬਚਨ ਕੀਤਾ ਗਿਆ ਸੀ। ਸਾਧ ਸੰਗਤ ਜੀ, ਅਸੀਂ ਆਪਣੇ ਗੁਰੂ ਸਾਹਿਬ ਦੇ ਜੀਵਨ ਵਿੱਚੋਂ ਵੀ ਸਿੱਖਿਆ ਲੈਂਦੇ ਹਾਂ। ਸਾਧ ਸੰਗਤ ਜੀ, sant_baba ajit singh ji ਹੰਸਾਲੀ ਵਾਲੇ ਵਚਨ ਕਰਦੇ ਨੇ ਕਿ ਪਾਠ ਹਮੇਸ਼ਾ ਇਸ਼ਨਾਨ ਕਰਕੇ ਅਤੇ ਸਾਫ਼ ਵਸਤਰ ਪਹਿਨ ਕੇ ਹੀ ਕਰੋ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਹਨ ਕਿ ਅਸਲੀ ਸਿੱਖ ਦਾ ਉਦੋਂ ਹੀ ਪਤਾ ਲੱਗਦਾ ਹੈ ਕਿ ਸਰੀਰ ਥੱਕਿਆ ਟੁੱਟਿਆ ਹੋਇਆ ਹੈ, ਤਾਂ ਵੀ ਸਿੱਖ ਗੁਰੂ ਸਾਹਿਬ ਦੀ ਪੋਥੀ ਲੈ ਕੇ ਸਾਹਮਣੇ ਬੈਠ ਕੇ ਪਾਠ ਕਰਨ ਲੱਗ ਜਾਵੇ। ਸਾਧ ਸੰਗਤ ਜੀ, ਅੱਜ ਕੱਲ੍ਹ ਆਪਾਂ ਹਰ ਇੱਕ ਕੰਮ ਦਾ ਟਾਈਮ ਫਿਕਸ ਕੀਤਾ ਹੋਇਆ ਹੈ। ਸਾਧ ਸੰਗਤ ਜੀ, ਸੌਣ ਦਾ, ਖਾਣ ਪੀਣ ਦਾ, ਆਫਿਸ ਜਾਣ ਦਾ, ਪਰ ਨਿਤਨੇਮ ਦਾ ਕੋਈ ਟਾਈਮ ਫਿਕਸ ਨਹੀਂ ਕੀਤਾ ਹੈ। ਸਾਧ ਸੰਗਤ ਜੀ, ਸੰਤ ਮਹਾਂਪੁਰਸ਼ ਕਹਿੰਦੇ ਹਨ ਕਿ ਅੰਮ੍ਰਿਤ ਵੇਲੇ ਦਾ ਨਿਤਨੇਮ ਬਹੁਤ ਵਧੀਆ ਹੁੰਦਾ ਹੈ, ਬਹੁਤ ਹੀ ਨਿਰੰਤਰ ਸਮਾਂ ਹੁੰਦਾ ਹੈ। ਉਹ ਸਮਾਂ ਠੰਡਾ ਹੁੰਦਾ ਹੈ, ਉਸ ਸਮੇਂ ਟੈਂਪਰੇਚਰ ਵੀ ਬਹੁਤ ਘੱਟ ਹੁੰਦਾ ਹੈ। ਇਸ ਕਰਕੇ ਮਨ ਦੇ ਅੰਦਰ ਕੁਝ ਫੁਰਨੇ ਵੀ ਘੱਟ ਬਣਦੇ ਹਨ। ਸਾਧ ਸੰਗਤ ਜੀ, ਜਿਵੇਂ ਜਿਵੇਂ ਸੂਰਜ ਚੜ੍ਹਦਾ ਹੈ, ਉਸ ਨਾਲ ਸਰੀਰ ਵਿੱਚ ਤੇਜ਼ੀ ਵਧਣ ਲੱਗ ਜਾਂਦੀ ਹੈ। ਸਾਧ ਸੰਗਤ ਜੀ, ਅਤੇ ਮਨ ਅੰਦਰ ਵੱਧ ਤੋਂ ਵੱਧ ਫੁਰਨੇ ਬਣਦੇ ਹਨ। ਸਾਧ ਸੰਗਤ ਜੀ, ਅੱਜ ਮੈਂ ਪਹਿਲਾਂ ਇਹ ਕੰਮ ਕਰਨਾ ਹੈ, ਫਿਰ ਦੂਜਾ ਕਰਨਾ ਹੈ ਤੇ ਫਿਰ ਤੀਜਾ ਕੰਮ ਕਰਨਾ ਹੈ। ਸਾਧ ਸੰਗਤ ਜੀ, ਸਾਰਾ ਦਿਨ ਹੀ ਫਿਰ ਕੰਮਾਂ ਕਾਰਾਂ ਵਿੱਚ ਲੰਘ ਜਾਂਦਾ ਹੈ। ਸਾਧ ਸੰਗਤ ਜੀ, ਕਈ ਵਾਰ ਸੋਫੇ ਅਤੇ ਬੈੱਡ ਤੇ ਬੈਠ ਕੇ ਮਨ ਵਿੱਚ ਵੀ ਇਹ ਵੀ ਧਿਆਨ ਆਉਂਦਾ ਹੈ ਕਿ ਚਲੋ ਹੁਣ ਪਾਠ ਬਾਅਦ ਵਿੱਚ ਕਰ ਲਵਾਂਗੇ, ਹੁਣ ਨੀਂਦ ਆਉਂਦੀ ਹੈ ਤੇ ਹੁਣ ਸੌਂ ਜਾਈਏ ਥੋੜ੍ਹੀ ਦੇਰ।
ਇਸ ਬੈੱਡ ਜਾਂ ਸੋਫੇ ਤੇ ਆਰਾਮ ਕਰ ਲੈਂਦੇ ਹਾਂ। ਸਾਧ ਸੰਗਤ ਜੀ, ਕਈ ਵਾਰ ਜਦੋਂ ਅਸੀਂ ਪਾਠ ਫੋਨ ਤੋਂ ਕਰਦੇ ਹਾਂ ਤਾਂ ਕਈ ਵਾਰ ਵਿੱਚ ਫੋਨ ਆ ਜਾਂਦਾ ਹੈ ਜਾਂ ਮੈਸੇਜ ਆ ਜਾਂਦਾ ਹੈ, ਤਾਂ ਸਾਧ ਸੰਗਤ ਜੀ, ਫਿਰ ਪਾਠ ਤੋਂ ਮਨ ਹਟ ਜਾਂਦਾ ਹੈ, ਮਨ ਭਟਕ ਜਾਂਦਾ ਹੈ। ਸਾਧ ਸੰਗਤ ਜੀ, ਆਪਣੇ ਹੱਥ ਵਿੱਚ ਜੂਠੇ ਫੋਨ ਨੂੰ ਵੀ ਲੱਗਦੇ ਹਨ। ਸਾਧ ਸੰਗਤ ਜੀ, ਆਪਣੇ ਮਹਾਂਪੁਰਸ਼ ਕਹਿੰਦੇ ਹਨ ਕਿ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਆਪਣੀ ਮਿਹਰ ਭਰੀ ਦ੍ਰਿਸ਼ਟੀ ਦੇ ਨਾਲ ਦਾਤਾਂ ਵਰਤਾਉਂਦੇ ਹਨ, ਸਾਧ ਸੰਗਤ ਜੀ, ਮਿਹਰਾਂ ਵਰਤਾਉਂਦੇ ਹਨ, ਉਸੇ ਤਰ੍ਹਾਂ ਜਦੋਂ ਅਸੀਂ ਪੋਥੀ ਤੋਂ ਪਾਠ ਕਰਦੇ ਹਾਂ ਜਾਂ ਗੁਟਕਾ ਸਾਹਿਬ ਤੋਂ ਪਾਠ ਕਰਦੇ ਹਾਂ ਤਾਂ ਗੁਰਬਾਣੀ ਦਾ ਪ੍ਰਕਾਸ਼ ਸਾਡੇ ਉੱਤੇ ਆਪਣੇ ਆਪ ਹੀ ਪੈ ਜਾਂਦਾ ਹੈ। ਸਾਧ ਸੰਗਤ ਜੀ, ਜਿਸ ਦਾ ਫਲ ਸਾਨੂੰ ਬਹੁਤ ਜ਼ਿਆਦਾ ਪ੍ਰਾਪਤ ਹੁੰਦਾ ਹੈ। ਸਾਧ ਸੰਗਤ ਜੀ, ਜਦੋਂ ਅਜਿਹਾ ਫੋਨ ਤੋਂ ਪਾਠ ਕਰਨ ਦੇ ਨਾਲ ਕੁਝ ਨਹੀਂ ਮਿਲਦਾ। ਸਾਧ ਸੰਗਤ ਜੀ, ਇਸ ਤਰ੍ਹਾਂ ਪਾਠ ਹਮੇਸ਼ਾ ਗੁਟਕਾ ਸਾਹਿਬ ਤੋਂ ਹੀ ਕਰਨਾ ਚਾਹੀਦਾ ਹੈ। ਸਾਧ ਸੰਗਤ ਜੀ, ਮਹਾਂਪੁਰਸ਼ ਸਾਨੂੰ ਜੀਵਨ ਜਾਂਚ ਸਿਖਾਉਂਦੇ ਹਨ, ਸੁਮੱਤ ਬਖਸ਼ਦੇ ਹਨ ਕਿ ਹੇ ਭਾਈ, ਤੂੰ ਬੈੱਡ ਤੇ ਨਵੀਂ ਵਿਛਾਈ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਰੂਪ ਦਾ ਆਸਣ ਮੰਜੇ ਤੇ ਲਗਾ ਕੇ ਅਤੇ ਆਪ ਜ਼ਮੀਨ ਤੇ ਬੈਠ ਕੇ ਪਾਠ ਕਰਿਆ ਕਰ, ਤਾਂ ਵਾਹਿਗੁਰੂ ਜੀ ਤੈਨੂੰ ਬਹੁਤ ਬਖਸ਼ਿਸ਼ਾਂ ਕਰਨਗੇ। ਸਾਧ ਸੰਗਤ ਜੀ, ਮਨ ਦੇ ਵਿੱਚ ਧਾਰ ਕੇ ਗੁਰੂ ਸਾਹਿਬਾਂ ਕਿ ਇੱਥੇ ਵਿਰਾਜਮਾਨ ਹਨ। ਸਾਧ ਸੰਗਤ ਜੀ, ਇਸ ਤਰ੍ਹਾਂ ਪਾਠ ਕਰਨਾ ਚਾਹੀਦਾ ਹੈ। ਸਾਧ ਸੰਗਤ ਜੀ, ਇਸ ਤਰ੍ਹਾਂ ਪਾਠ ਕਰਦਿਆਂ ਜਦੋਂ ਤੇਰੀ ਕਮਾਈ ਪੂਰੀ ਹੋ ਗਈ, ਤੂੰ ਪਾਠ ਕਰਦੇ ਸਮੇਂ ਕਿਸੇ ਦੀ ਕੋਈ ਗੱਲ ਨਹੀਂ ਸੁਣਨੀ, ਸਿਰਫ ਪਾਠ ਵੱਲ ਹੀ ਧਿਆਨ ਦੇਣਾ ਹੈ। ਸਾਧ ਸੰਗਤ ਜੀ, ਜੇ ਤੈਨੂੰ ਕੋਈ ਬਾਹਰੋਂ ਬੰਦਾ ਆਵਾਜ਼ ਲਗਾ ਰਿਹਾ ਹੈ ਤਾਂ ਤੂੰ ਬੋਲਣਾ ਨਹੀਂ, ਉਸ ਦਾ ਜਵਾਬ ਨਹੀਂ ਦੇਣਾ, ਜਿੰਨੀ ਦੇਰ ਤੇਰਾ ਪਾਠ ਖਤਮ ਨਹੀਂ ਹੁੰਦਾ, ਸਮਾਪਤ ਨਹੀਂ ਹੁੰਦਾ। ਸਾਧ ਸੰਗਤ ਜੀ, ਉਸ ਤੋਂ ਬਾਅਦ ਹੀ ਉਸ ਦਾ ਜਵਾਬ ਦੇਣਾ ਹੈ। ਸਾਧ ਸੰਗਤ ਜੀ, ਕਿਉਂਕਿ ਉਹ ਕਲਯੁਗ ਦੇ ਸਮੇਂ ਵਿੱਚ ਭੈਣ ਭਰਾ ਹੀ ਆਵਾਜ਼ਾਂ ਮਾਰਦੇ ਹਨ ਕਿ ਤੁਹਾਡੇ ਪਾਠ ਵਿੱਚ ਵਿਘਨ ਪੈ ਜਾਵੇ। ਸਾਧ ਸੰਗਤ ਜੀ, ਜੇਕਰ ਅਸੀਂ ਮਹਾਂਪੁਰਸ਼ਾਂ ਦੇ ਬਚਨ ਅਨੁਸਾਰ ਪਾਠ ਕਰਾਂਗੇ ਤਾਂ ਵਾਹਿਗੁਰੂ ਜੀ ਸਾਡੇ ਉੱਤੇ ਕਿੰਨੀ ਜਲਦੀ ਬਖਸ਼ਿਸ਼ਾਂ ਕਰਨਗੇ। ਸਾਧ ਸੰਗਤ ਜੀ, ਮਹਾਂਪੁਰਸ਼ਾਂ ਦੇ ਕਹੇ ਹੋਏ ਬਚਨ ਕੋਈ ਕੋਈ ਹੀ ਮੰਨਦਾ ਹੈ। ਸਾਧ ਸੰਗਤ ਜੀ, ਜਿਹੜਾ ਉਹਨਾਂ ਦੇ ਮਹਾਂਪੁਰਸ਼ਾਂ ਦੇ ਬਚਨਾਂ ਨੂੰ ਮੰਨ ਜਾਵੇ, ਸਾਧ ਸੰਗਤ ਜੀ, ਉਹ ਜ਼ਿੰਦਗੀ ਵਿੱਚ ਤਰ ਜਾਂਦਾ ਹੈ। ਸਾਧ ਸੰਗਤ ਜੀ, ਕਹਿੰਦੇ ਹਨ ਕਿ ਸਾਧੂਆਂ ਦੀ ਜਾਂ ਤਾਂ ਸੇਵਾ ਨਾ ਕਰੀਏ, ਜੇ ਸੇਵਾ ਕਰੀਏ ਤਾਂ ਸੱਤ ਵਚਨ ਕਹਿ ਕੇ ਮੰਨ ਲਈਏ। ਸਾਧ ਸੰਗਤ ਜੀ, ਇਹ ਸੀ ਅੱਜ ਦੀ ਆਪਣੀ ਕਥਾ। ਸਾਧ ਸੰਗਤ ਜੀ, ਇੰਨੀ ਕੁ ਸੇਵਾ ਪ੍ਰਵਾਨ ਕਰਨਾ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ, ਸਾਧ ਸੰਗਤ ਜੀ, ਸੰਤ ਮਹਾਂਪੁਰਸ਼ sant_baba_ajit_singh ji ਹੰਸਾਲੀ ਵਾਲਿਆਂ ਦੀਆਂ ਰੋਜ਼ ਨਵੀਆਂ ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਅਤੇ ਕਮੈਂਟ ਬਾਕਸ ਵਿੱਚ sant_baba_ajit_singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਆਪ ਜੀ ਦੇ ਸਿਰ ਤੇ ਮਿਹਰ ਭਰਿਆ ਹੱਥ ਰਵੇ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।